इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ इंडियन टीवी न्यूज़ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਇੱਕ ਮਿੰਟ ਡਾਕਟਰ ਜੀ ਯਾਦ ਦੇ ਲਈ ਨਾ ਡਾਕਟਰ ਆ ਲੈ ਵੀ ਦੋ ਮਿੰਟ ਜਾਂ ਨਹੀਂ ਜਾਂ ਇੱਧਰ ਹੋਰ ਕੋਈ ਆਪਾਂ ਖੜੇ ਨਹੀਂ ਜਿਹੜਾ ਲੰਗਾਣਾ ਦੋ ਮਿੰਟ ਬਹੁਤ ਦੇ ਥਲੇ ਹੋਲੇ ਨਾ ਬਹੁਤ ਹੋ ਜਾਣਾ ਜੰਟਾ ਜੀ ਨਾ ਇਹ ਵਾਲੀ ਦੋ ਮਿੰਟਾਂ ਫਿਰ ਕੀ ਯਾਰ ਬੋਲੇ ਸੋਨ ਹੋ ਸੋ ਸਿਰਾਰ ਬੋਲੇ ਸੋਨ ਹੋ ਸੋ ਸਿਰਾਰ ਅਰ ਪਰ ਬੋਲੇ ਸੋਨ ਹੋ ਥੋੜੇ ਜਗ੍ਹਾ ਦੀ ਜਿਦਾ ਕਰਕੇ ਬੋਲੇ ਸੋਨ ਹੋ ਇੱਕ ਮਿੰਟ ਖਲੋਜੋ ਇੱਕ ਮਿੰਟ ਥੋੜਾ ਖਾਂ ਗਾ ਲੋ ਥੋੜਾ ਜਿਹਾ ਖੁੱਲਾ ਕਰ ਟ੍ਰੀਟਮੈਂਟ ਖੁੱਲਾ ਕਰ ਲੋ ਦਾਰਾ ਫੜਿਆ ਤੁਹਾਡੇ ਨਾਲ ਟੋਪੀ ਦੇ ਉਸ ਮਹੰਗੀ ਗੱਡੀ ਕਸ਼ੀ ਹੋ ਰਿਹਾ ਕੋਈ ਨਹੀਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਜਿਹੜਾ ਜਿਹੜਾ ਤੁਸੀਂ ਆਪਣੇ ਲਈ ਆਪ ਨੂੰ ਚਲੇਦਾ ਤੁਸੀਂ ਆਪਣੇ ਲਈ ਚਲੇਦਾ ਚਲੋ ਜੀ ਆ ਨਾ ਜੀ ਸੁਖਮ ਬਸਤੇ ਜੀ ਨੇ ਉਹ ਬਸਤੇ ਦੀ ਸਰਦ ਹੈ ਜੀ ਸਾਡੇ ਦੇ ਰਹੇ ਨੇ ਕਿੰਨੇ ਤਰੇ ਜਿਹੜੀ ਪਾਰਟੀ ਹੈ ਨਾ ਹਾਂ ਜੀ ਫਿਰ ਤੁਸੀਂ ਕਿਹਨਾ ਜੀ ਆਪਣਾ ਸਾਡੀ ਤੁਸੀਂ ਆਪਣੇ ਕਿਹੜੀ ਗੇਮ ਚੋਂ ਤੇ ਕਿਹੜੇ ਦੇਸ਼ੋਂ ਕਿਹੜਾ ਮੈਡਲ ਲੈ ਕੇ ਬਾਠੀ ਪਹੁੰਚਵਾ ਕੇ ਜੀ ਪੈਸਾ ਦਾ 53 ਗ੍ਰੈਂਡ ਪਲਿਕਸ ਸ਼ੂਟਿੰਗ ਚੈਂਪੀਅਨਸ਼ਿਪ ਇੰਟਰਨੈਸ਼ਨਲ ਖੇਡ ਕੇ ਆ ਜੀ ਉਸ ਘੰਟੇ ਦੇ ਵਿੱਚ 16 ਕੰਟਰੀਆਂ ਨੇ ਪਾਰਟਿਸਪੇਟ ਕੀਤਾ ਸੀ ਜੀ ਦੇਲੇ ਵਿੱਚ 50 ਮੀਟਰ ਫ੍ਰੀ ਪਿਸਟਲ ਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਹੈ। ਪਰ ਇਸੇ ਹੀ ਵਨ ਦੇ ਵਿੱਚ ਟੀ ਮੈਡਲ ਸਿਲਵਰ ਦੇ। ਖਦੀ ਸਮੁਤੀ ਟੀਮ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਪੰਚਾਇਤ ਵੱਲੋਂ ਤੇ ਇਹਨਾਂ ਨੂੰ ਕੀ ਸ਼ੁਕਤੂ ਸ਼ਬਦ ਕਹਿਣਾ ਚਾਹੋਗੇ? ਸਰਪੰਚ ਸਾਹਿਬ ਬਣਾ ਲੋ ਔਰ ਮੇਰੇ ਹਾਲ ਕੈਂਪੀ ਨੰਬਰ ਨੂੰ ਬਹੁਤ ਜ਼ਿਆਦਾ ਪ੍ਰੋਕਲ ਕੀਤਾ ਗਿਆ ਮੇਰੇ ਨਾਲ। ਪਰ ਮੈਂ ਜਦੋਂ ਆਇਆ ਜੀ ਮੈਨੂੰ ਬਹੁਤ ਵਧੀਆ ਵੈਲਕਮ ਕੀਤਾ ਹੈ। ਔਰ ਸਾਰੇ ਪਿੰਡ ਦਾ ਮਦਦ ਮੈਂ ਕੋਰਨਾ ਮਗਤੀ ਹੈ। ਕਿਨਾਂ ਨੇ ਮੈਨੂੰ ਇੰਨੀ ਇੱਜ਼ਤ ਦਿੱਤੀ ਕੰਪਲੀਸ਼ਨ ਕਰਕੇ ਆਏ ਜੀ। ਖਾਲੀ ਤੁਸੀਂ ਪਹਿਲਾਂ ਵੀ ਕਿ ਕਈ ਮੈਡਲ ਜਿੱਤ ਕੇ ਬਾਠਪੇਣ ਦਾ ਨਾਮ ਰੋਸ਼ਨ ਕਰ ਚੁੱਕੇਗੇ ਕਿ ਤੁਹਾਨੂੰ ਕਿਸੇ ਸਿਆਸੀ ਆਗੂ ਵੱਲੋਂ ਜਾਂ ਕਿਸੇ ਸਾਥ ਵੱਲੋਂ ਕੋਈ ਮਾਨਸਮਾਨ ਦਿੱਤਾ ਗਿਆ ਜੀ ਜਦੋਂ ਮੈਂ ਪਿਛਲੀ ਮੈਡੀ 2019 ਦੇ ਵਿੱਚ ਇੰਟਰਨੈਸ਼ਨਲ ਖੇਡ ਕੇ ਆਇਆ ਸੀ ਉਸ ਟਾਈਮ ਮੈਨੂੰ ਫਰਮਿਕ ਮੈਡੀਲ ਤੋਂ ਸਨਮਾਨਿਤ ਕੀਤਾ ਗਿਆ ਸੀ ਪਰ ਇਸ ਵਾਰ ਦੇਖਦੇ ਇਸ ਪੰਜਾਬਵਾ ਨਾਮੋ ਕੀ ਕੌਂਫਰੈਂਸ ਕਰਦੇ ਨੇ ਜਦੋਂ ਨਾਲ ਅੱਜ ਪੰਜਾਬ ਦੀ ਇੰਟਰਨੈਸ਼ਨਲ ਵਾਸਤੇ ਮੇਰੀ ਸਿਲੈਕਸ਼ਨ ਹੋ ਗਈ ਹੈ ਮੈਂ ਜਲਾਈ ਦੋ ਨੂੰ ਤੇ ਜਾ ਰਿਹਾ ਹਾਂ ਸਰਬੀਏ ਦੇ ਵਿੱਚ ਇੱਕ ਕੌਂਫਰੈਂਸ ਅਫੀਸ਼ਰ ਕਰਨ ਵਾਸਤੇ ਸਰ ਜੀ ਪੰਜਾਬ ਦੇ ਨੌਜਵਾਨ ਪੀੜੀ ਜਿਹੜੀ ਨਸ਼ੇ ਦੀ ਦਲਦਲ ਵਿੱਚ ਤੇ ਤਿੱਖ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਮੈਂ ਸਾਡੇ ਜਿੰਨੇ ਵੀ ਨੌਜਵਾਨ ਮੱਲ ਸੁਜਵਾਨ ਹੈ ਨੇ ਉਹਨਾਂ ਨੂੰ ਇਹ ਕਿਨ ਲਗੇ ਨਾ ਸਪੋਰਟਸ 'ਤੇ ਧਿਆਨ ਪਾ ਜੰਦਾ ਦਿਓ ਔਰ ਜਿੰਨਾ ਆਪਣੇ ਆਪ ਨੂੰ ਕੰਮ 'ਚ ਜਾਂ ਸਪੋਰਟਸ ਦੇ ਵਿੱਚ ਜਾਂ ਕਿਸੇ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਵਿਜੀ ਰੱਖਾਂਗੇ ਤੇ ਆਪਣਾ ਮਸ਼ਾਲੀ ਸਾਈਡ ਤੋਂ ਧਿਆਨ ਜਿਆਦਾ ਨਹੀਂ ਜੰਦਾ ਦਨਾ ਜੰਦਾ ਫਰੀ ਰਹੇਗਾ ਉਹਨਾਂ ਦਾ ਦਿਮਾਗ ਆਪਣਾ ਗਲਤ ਕੰਮ 'ਚ ਲੱਗਾ ਰਹਿੰਦਾ ਜੀ ਅੰਕਿਸਪਾਂਸਾ ਆਪਣੇ ਵੀਰ ਜੀ ਨੇ ਮੈਡਲ ਜਿੱਤ ਕੇ ਆਪਣੇ ਬਾਠਾਂ ਦਾ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ ਇਹਨਾਂ ਬਾਰੇ ਦੋ ਸ਼ਬਦ ਕਹੋ ਜੀ ਕੋਈ ਸਾਡੇ ਪਿੰਡ ਬਾਠ ਲਖੇ ਸਰਦਾਰ ਮਨਦੀਪ ਸਿੰਘ ਇੰਟਰਨੈਸ਼ਨਲ ਲੈਵਲ ਤੇ ਆਪਣੀ ਗੇਮ ਤੇ ਯੋਗ ਦਿਖਾ ਕੇ ਆਏ ਆ ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਆ ਇਹਨਾਂ ਨੇ ਸਾਡੇ ਪਿੰਡ ਬਾੜਦਾ ਹੀ ਨਹੀਂ ਨਾਰੋਸ਼ਨ ਕੀਤਾ ਪੂਰੇ ਜ਼ਿਲ੍ਹੇ ਦਾ ਨਾਰੋਸ਼ਨ ਕੀਤਾ ਉਸ ਤੋਂ ਇੱਥੋਂ ਤੱਕ ਕਿ ਪੂਰੇ ਪੰਜਾਬ ਦਾ ਨਾਰੋਸ਼ਨ ਕੀਤਾ ਸੋ ਅਸੀਂ ਇਹਨਾਂ ਦਾ ਜਿੰਨਾ ਸਨਮਾਨ ਕਰ ਲਈ ਉਹਨਾਂ ਘੱਟ ਹੈ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਇਹਨਾਂ ਵੱਲ ਵੇਖ ਕੇ ਹੋਰ ਨੌਜਵਾਨ ਜਿਹੜੇ ਸਾਡੇ ਪਿੰਡ ਦੇ ਆ ਸਾਡੇ ਇਸ ਜ਼ਿਲ੍ਹੇ ਦੇ ਆ ਉਹਨਾਂ ਨੂੰ ਵੀ ਪ੍ਰੇਰਣਾ ਮਿਲਦੀ ਹੈ ਔਰ ਅਸੀਂ ਪੰਜਾਬ ਸਰਕਾਰ ਕੋਲ ਵੀ ਇਹ ਮੰਗ ਕਰਦੇ ਆਂ ਵੀ ਇਹੋ ਜਿਹੇ ਨੌਜਵਾਨ ਜਿਹੜੇ ਜਦੋਂ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਕਰਕੇ ਆਉਂਦੇ ਆ ਤੇ ਉਹਨਾਂ ਦਾ ਸਨਮਾਨ ਜਿਹੜਾ ਵਾ ਉਹ ਜ਼ਰੂਰ ਸਾਡਾ ਡਿਸਟ੍ਰਿਕਟ ਲੈਵਲ ਤੇ ਵੀ ਕਰਨਾ ਬਣਦਾ ਔਰ ਉਹਨਾਂ ਨੂੰ ਜ਼ਿਲ੍ਹਾ ਲੈਵਲ ਤੇ ਵੀ ਸਨਮਾਨਿਤ ਕਰਨਾ ਚਾਹੀਦਾ ਵਾ ਇਹ ਸਾਡੀ ਇਹ ਮੰਗ ਵੀ ਹੈ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹਨੇ ਸਾਡਾ ਮਨਦੀਪ ਸਿੰਘ ਨੇ ਸਾਡੇ ਪਿੰਡ ਬਾੜ ਦਾ ਨਾਮ ਰੋਸ਼ਨ ਕੀਤਾ ਧੰਨਵਾਦ ਸਾਹਿਬ Anyway, no, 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 no. Oh, yeah, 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 yeah,

न पीन करे